ਸਤਿ ਸ਼੍ਰੀ ਅਕਾਲ ਦੋਸਤੋ, ਛੇ ਅਪ੍ਰੈਲ ਵੀਹ ਸੌ ਪੱਚੀ ਦਿਨ ਐਤਵਾਰ ਤੇ ਨਵੇਂ ਬਲੌਗ 'ਚ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਤੇ ਬੜਾ ਚਾਅ ਹੁੰਦਾ ਛੋਟੇ ਬੱਚਿਆਂ ਨੂੰ ਨਾਨਕੇ ਪਿੰਡ ਗੇੜੀ ਦਾ, ਤੇ ਅੱਜ ਬਹੁਤ ਦਿਨਾਂ ਬਾਅਦ ਨਾਨਕੇ ਪਿੰਡ ਦੀ ਗੇੜੀ ਮਾਰਨ ਦਾ ਸਬੱਬ ਬਣਿਆ। ਸਾਡੇ ਮਾਮਾ ਜੀ ਆਏ ਆ ਗੁਰਮੁਖ ਸਿੰਘ ਗਰੇਵਾਲ ਯੂ ਐਸ ਏ ਤੋਂ। ਉਹਨਾਂ ਨੇ ਆਪਣਾ ਮਕਾਨ ਬਣਾਉਣਾ ਉੱਥੇ ਦੁਬਾਰਾ ਨਵੇਂ ਸਿਰੇ ਤੋਂ। ਸੋ ਅੱਜ ਮੈਂ ਤੇ ਮਾਤਾ balowal ਪਿੰਡ ਜ਼ਿਲ੍ਹਾ ਲੁਧਿਆਣਾ ਲਈ ਚੱਲੇ ਹਾਂ, ਆਓ ਚੱਲੀਏ।
ਬੂਟੇ ਲਾਤੇ ਥੱਲੇ, ਉਹ ਚੱਲ ਪਏ ਵਧੀਆ।
ਲਓ ਵੀ ਦੋਸਤੋ, ਨਾਨਕਿਆਂ ਨੂੰ ਜਾਂਦੇ ਅੱਜ ਪਹਿਲੀ ਸਟੇ ਕੀਤੀ ਹੈ
ਮੈਨੂੰ ਵੀ ਗਾਰਡਨਿੰਗ ਦਾ ਸ਼ੌਕ
ਅੱਛਾ,
ਤੇ
ਪਰ ਹੁਣ
ਬਹੁਤ।
ਅਕਸਰ ਆਪਾਂ ਨਵੇਂ
ਬੈਕ ਕਰਕੇ ਹੁੰਦਾ ਨਹੀਂ।
ਹਾਂ, ਮੇਰੇ ਵੀ ਬਹੁਤ ਬੈਕ ਹੈ, ਮੈਂ ਉਸੇ ਕਰਕੇ
ਪੁਆਇੰਟ ਲੱਭੀਦੇ ਆ ਤੇ ਅੱਜ ਸਾਨੂੰ ਨਵਾਂ ਪੁਆਇੰਟ ਮਿਲਿਆ ਤੂਰ ਫਾਰਮ,
ਕਿਆ ਹੋਇਆ ਪਿਆ?
ਉਹ ਸੱਟ ਲੱਗੀ ਸੀ ਆਰਮੀ ਦੇ ਵਿੱਚ।
ਪੌਦ ਪਿੰਡ ਵਿਖੇ ਤੂਰ ਫਾਰਮ ਹੈ ਕਰਨਲ ਬਲਬੀਰ ਸਿੰਘ ਜੀ ਦਾ। ਸੋ ਅੱਜ ਇੱਥੇ ਬ੍ਰੇਕਫਾਸਟ ਕਰਨ ਦਾ ਸਵਾਬ।
ਫਿਜ਼ੀਕਲ ਐਫੀਸ਼ੀਐਂਸੀ ਦੇ ਮਾੜੀ ਮੋਟੀ ਡਿਫਾਰਮਿਟੀ ਦਾ।
ਲਓ ਜੀ, ਅਸੀਂ ਅੱਜ ਥੈਂਕਫੁਲ ਹਾਂ ਕਿ ਕਰਨਲ ਸਾਹਿਬ ਦੀ ਸਾਨੂੰ ਮੇਜ਼ਬਾਨੀ ਮੰਨਣ ਦਾ ਮੌਕਾ ਮਿਲਿਆ ਤੇ ਮਾਤਾ ਜੀ ਬੈਠੇ ਆ, ਦਾਣਾ ਪਾਣੀ ਸੀਗਾ
ਹਾਂ, ਲਓ ਲਓ, ਵੈਰੀ ਹੈਪੀ ਤੁਸੀਂ ਪਹਿਲਾਂ ਆਏ ਹੋ।
ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਹਾਲੇ ਤਾਂ ਪਹਿਲੇ ਅੱਜ ਤੱਕ ਪਹਿਲੇ you are the first, you can say, guest visitor.
ਤੇ Sorry first guest ਹੈ, ਲੱਕੀ ਹੈ। ਤੇ ਮਾਤਾ ਡਰ ਗਏ ਸੀ, ਕਹਿੰਦੇ ਜੰਗਲ 'ਚ ਨੂੰ ਕਿੱਥੇ ਚੱਲਿਆ। ਮੈਂ ਨਹੀਂ, ਆਪਾਂ ਜਾਂਦੇ ਹਾਂ ਨਵਾਂ ਪੁਆਇੰਟ ਟੱਚ ਕਰਨਾ। ਲਓ ਜੀ ਦੋਸਤੋ, ਪਹੁੰਚ ਗਏ ਨਾਨਕਾ ਪਿੰਡ। ਇਹ ਹੈ ਸਾਡਾ ਨਾਨਕਾ ਘਰ ਪੁਰਾਣਾ ਤੇ ਰੀਕਨਸਟਰਕਸ਼ਨ ਸ਼ੁਰੂ ਹੋ ਗਈ। ਬੜੀਆਂ ਯਾਦਾਂ ਜੁੜੀਆਂ ਨੇ ਇਸ ਘਰ ਨਾਲ। ਛੋਟਾ ਹੁੰਦਾ ਮੈਂ ਰਿਹਾ ਇੱਥੇ ਨਾਨਕੇ।
ਕਈ ਮੋਟਾ ਜਾਂਦੇ ਆ
ਤੇ ਇੱਧਰ ਰੀਕਨਸਟਰਕਸ਼ਨ ਚੱਲ ਰਹੀ ਹੈ।
ਨਾਈਟ ਵਿਜ਼ਨ ਕਰਕੇ।
ਇਹ ਆ ਜਿਹੜਾ
ਇੱਧਰ ਮਾਮਾ ਜੀ ਸਾਡੇ।
ਹਾਂ ਜੀ ਹਾਂ, ਕਈ ਵਾਰੀ ਆਪਾਂ ਚੀਜ਼ ਦੇਖਣੀ ਹੋਵੇ, ਨਾ ਹੋਵੇ ਜੀ ਪਤਾ।
ਉਹ ਤੋਂ ਵੀ ਦੇਖ,
ਹਾਂ, ਉਹ ਆਪਾਂ ਪੜ੍ਹ ਕੇ, ਇਹ ਤੋਂ ਪੜ੍ਹ ਕੇ ਦੇਖ ਸਕਦੇ ਹਾਂ।
ਆਹੋ, ਇਹ ਤੋਂ ਦੇਖਣੀ ਆ ਫਿਰ ਤਾਂ।
ਹਾਂਜੀ ਦੋਸਤੋ, ਨਾਨਕਾ ਗੇੜੀ ਤੋਂ ਵਾਪਸੀ ਹੈ ਤੇ ਕਾਫੀ ਸਫ਼ਰ ਕ੍ਰਾਸ ਕਰਕੇ ਅਸੀਂ ਗੜੀ ਗੜੀ ਪੁਲ ਤੇ ਪਹੁੰਚ ਗਏ। ਤੇ ਇੱਥੇ ਸ਼ੁੱਧ ਸ਼ਹਿਦ, ਸ਼ਾਮ ਲਾਲ ਗੜੀ ਪੁਲ, ਸ਼ੁੱਧ ਸ਼ਹਿਦ ਇੱਥੇ ਮਿਲਦਾ ਹੈ। ਤੇ ਬੰਦਾ ਕਹਿੰਦਾ ਸ਼ਹਿਦ ਸ਼ੁੱਧ ਹੈ ਤੇ ਗਾਰੰਟੀ ਦਿੱਤੀ ਹੈ। ਪਰ ਸਭ ਤੋਂ ਛੋਟੀ ਪੈਕਿੰਗ ਇਹਦੀ ਪਾਈਆ ਹੈ, ਕਿੰਨੀ ਹੈ, ਕਿੰਨੇ ਗ੍ਰਾਮ ਹੈ?
ਢਾਈ ਸੌ ਗ੍ਰਾਮ।
ਢਾਈ ਸੌ ਗ੍ਰਾਮ ਪਾਈਆ ਲਿਆ ਡੇਢ ਸੌ ਦਾ, ਸ਼ੁੱਧ ਸ਼ਹਿਦ ਦੱਸਦਾ। ਤੇ ਹੁਣ ਆਪਾਂ ਇਹਨੂੰ ਬਲੌਗ ਤੇ ਲਾਉਂਦੇ ਹਾਂ ਤੇ ਫਿਰ ਟੇਸਟ ਕਰਕੇ ਫਿਰ ਦੱਸਾਂਗੇ। ਉਹ ਜੇ ਸ਼ਾਮ ਲਾਲ ਗੜੀ ਪੁਲ ਹੈ, ਕਹਿੰਦਾ ਇੱਥੇ ਸ਼ੁੱਧ ਸ਼ਹਿਦ ਮਿਲਦਾ। ਨੌਂ ਅੱਠ ਸੱਤ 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 ਦੋ ਸੱਤ ਤਿੰਨ ਜ਼ੀਰੋ ਦੋ ਇਹਦਾ ਨੰਬਰ ਹੈ। ਇਹ ਸ਼ਾਮ ਲਾਲ ਜੀ ਖੜੇ ਆ, ਇਹ ਦੱਸਣਗੇ ਕਿੰਨੀ ਦੇਰ ਦੇ, ਕਦੋਂ ਤੋਂ ਸ਼ਹਿਦ ਤਿਆਰ ਕਰਦੇ ਵੇਚਦੇ ਆਪਣੇ ਬਾਰੇ ਡਿਟੇਲ। ਹਾਂਜੀ ਸ਼ਾਮ ਲਾਲ ਜੀ।
ਜੀ ਇਹ ਦੇਖੋ ਜੀ, ਇਹਨਾਂ ਦਾ ਸੀਜ਼ਨ ਹੁੰਦਾ ਜੀ ਵੀਰੇ, ਛੇ ਮਹੀਨਾ ਸੀਜ਼ਨ ਹੁੰਦਾ, ਛੇ ਮਹੀਨਾ ਆਫ ਸੀਜ਼ਨ ਹੁੰਦਾ। ਤੇ ਅਸੀਂ ਰਾਜਸਥਾਨ ਵੀ ਲੈ ਕੇ ਜਾਂਦੇ ਹਾਂ ਤੇ ਉੱਧਰੋਂ ਸੀਜ਼ਨ ਸਾਡਾ ਖਤਮ ਹੋ ਜਾਂਦਾ, ਫਿਰ ਇੱਧਰੋਂ ਅਸੀਂ ਪੰਜਾਬ ਆ ਜਾਂਦੇ ਹਾਂ।
ਨਹੀਂ, ਤੁਸੀਂ ਇੱਥੋਂ ਇੱਥੇ ਕਿੰਨੀ ਦੇਰ, ਕਿੰਨੇ ਸਾਲ ਹੋ ਗਏ?
ਇੱਥੇ ਸਾਨੂੰ ਤੀਹ ਪੈਂਤੀ ਸਾਲ ਹੋ ਗਏ ਜੀ।
ਨਹੀਂ, ਤੁਹਾਡਾ ਇਹ ਲੀਜ਼ ਤੇ ਹੈ ਫਾਰਮ ਜਾਂ ਆਪਣਾ ਹੀ ਜਗ੍ਹਾ ਹੈ ਤੁਹਾਡਾ?
ਇਹ ਆਪ ਦੀ ਫਾਰਮ ਹੈ ਜੀ। ਹਾਂਜੀ, ਆਪ।
ਤੁਸੀਂ ਮਾਲਕੀ ਕਿੰਨੀ ਜਗ੍ਹਾ?
ਹਾਂਜੀ ਹਾਂਜੀ।
ਇਹ ਜਗ੍ਹਾ ਨਹੀਂ, ਇਹ ਤਾਂ ਸਰਕਾਰੀ ਜਗ੍ਹਾ ਤੇ ਰੱਖਦੇ ਆ।
ਸਰਕਾਰੀ ਜਗ੍ਹਾ ਤੇ ਇਹਨਾਂ ਉਹਦਾ ਫਿਰ ਕੋਈ ਕਿਰਾਇਆ ਦਿੰਦੇ ਸਰਕਾਰ ਨੂੰ?
ਕੋਈ ਕਿਰਾਇਆ ਨਹੀਂ ਜੀ।
ਤੁਸੀਂ ਵੈਸੇ ਬੇਸਿਕਲੀ ਕਿੱਥੇ ਦੇ ਰਹਿਣੇ ਵਾਲੇ ਆ?
ਇਹ ਅਸੀਂ ਰਹਿਣ ਵਾਲੇ ਬਿਹਾਰ ਦਾ ਜੀ।
ਤੁਸੀਂ ਉਰੇ ਉਰੇ ਕਦੋਂ, ਪੰਜਾਬ ਕਦੋਂ ਆਏ?
ਇਹ ਪੰਜਾਬ ਅਸੀਂ ਆਇਆ ਜਦ ਇੰਦਰਾ ਗਾਂਧੀ ਮਰੇ ਤੋਂ ਪੰਜ ਸੱਤ ਸਾਲ ਪਹਿਲਾਂ ਦਾ ਮੈਂ ਬੈਠਾ ਇੱਥੇ।
ਉਹ ਦੋਸਤੋ, ਪਹਿਲੀ ਤਾਂ ਗੱਲ ਹੈ ਵੀ ਮਿਹਨਤ ਨੂੰ ਸਲਾਮ ਹੈ। ਇਹ ਪ੍ਰਵਾਸੀ ਭਾ- ਭਾਰਤੀ ਅਸੀਂ ਕਹਿੰਦੇ ਆ, ਜਿੱਦਾਂ ਅਸੀਂ ਉਰੇ ਤੇ ਪੰਜਾਬੀ ਕੈਨੇਡਾ, ਅਮਰੀਕਾ ਅ, ਜਾ ਕੇ ਸੈਟਲ ਹੁੰਦੇ ਆ, ਇਹ ਸ਼ਾਮ ਲਾਲ ਜੀ ਨੂੰ ਸਲੂਟ ਹੈ ਵੀ ਛੋਟੇ ਬੱਚੇ ਦੇ ਰੂਪ 'ਚ, ਇਹਨਾਂ ਨੂੰ ਉਮਰ ਨਹੀਂ ਪਤਾ ਐਗਜ਼ੈਕਟ ਆਪਣੀ, ਚਲੋ ਜਿੱਦਾਂ ਵੀ ਹੈਗਾ, ਇੱਥੇ ਆ ਗਏ ਤੇ ਹੁਣ ਇਹ ਗੁਜ਼ਰ ਬਸਰ ਸਾਰਾ ਸ਼ਹਿਦ ਦਾ ਕਾਰੋਬਾਰ ਹੈ।
ਹਾਂਜੀ ਹਾਂਜੀ
ਇਹ ਮੁੱਖ ਤੌਰ ਤੇ ਇਹ ਗੜੀ ਪੁਲ ਤੇ ਇੱਥੇ ਬੈਠੇ ਆ। ਤੁਸੀਂ ਆਉਂਦੇ ਜਾਂਦੇ ਤਾਂ ਨਹਿਰ ਦੇ ਕੰਢੇ ਸ਼ਹਿਦ ਲੈ ਸਕਦੇ ਹੋ ਤੇ ਸ਼ਹਿਦ ਦਾ ਕੀ ਗਰੰਟੀ ਹੈ, ਹਲਦੀ ਵੀ ਰੱਖੀ ਵੀ ਹੈ ਇਹਨਾਂ ਨੇ, ਤੇ ਉਹ ਤੁਹਾਨੂੰ ਟੇਸਟ ਕਰਕੇ ਦੱਸਾਂਗੇ।
ਹਾਂਜੀ।
ਸੋ ਇਹ ਮਿਹਨਤ ਹੈ ਬੰਦੇ ਦੀ, ਜੇ ਇਹਨਾਂ ਨੂੰ ਵੀ ਸਾਨੂੰ ਸਲੂਟ ਕਰਨਾ ਚਾਹੀਦਾ। ਜੇ ਸਾਡੇ ਪੰਜਾਬੀ ਜਾ ਕੇ ਦੁਨੀਆ ਭਰ 'ਚ ਫੈਲ ਸਕਦੇ ਆ, ਤਾਂ ਇਹ ਵੀ ਸਾਡੇ ਬਿਹਾਰੀ ਤੇ ਯੂਪੀ ਦੇ ਭਰਾ। ਸੋ ਇਹ ਹੁਣ ਕਿਉਂਕਿ ਵ- ਆਪਣਾ ਪੂਰਾ ਕਹਿੰਦੇ ਇਹਨੂੰ ਆਪਣਾ ਵਰਲਡ ਇੱਕ ਪਿੰਡ ਦੇ ਰੂਪ 'ਚ ਬਦਲ ਹੋ ਅ, ਹੋ ਗਿਆ ਆਪਣੀ ਤਕਨੀਕ ਦੇ ਦੌਰ 'ਚ। ਸੋ ਇਹ ਦੇਖੋ, ਇਹ ਅਪ- ਸਿਰਫ ਆਪਣੀ ਮਿਹਨਤ ਨਾਲ ਇੱਥੇ ਸਰਕਾਰੀ ਜ਼ਮੀਨ ਤੇ ਇੱਕ ਛੋਟਾ ਜਿਹਾ ਸਟਾਲ ਲਾ ਕੇ ਆਪਣੀ ਸ਼ਹਿਦ ਦੀ ਸੇਲ ਕਰ ਰਹੇ ਆ ਤੇ ਪੈਕਿੰਗ ਇਹਨਾਂ ਕਿੰਨੀ ਕੁ ਸੇਲ ਹੋ ਜਾਂਦੀ ਹੈ ਸ਼ਾਮ ਲਾਲ ਜੀ ਡੇਲੀ?
ਇਹ ਕਦੇ ਚਾਰ ਸੌ, ਪੰਜ ਸੌ, ਹਜ਼ਾਰ ਵੀ ਹੋ ਜਾਂਦਾ, ਪੰਦਰਾਂ ਸੌ ਵੀ ਹੋ ਜਾਂਦਾ।
ਇੰਨਾ ਘੱਟ ਹੁੰਦਾ? ਥੋੜ੍ਹਾ ਤਾਂ ਮੇਨ ਰੋਡ ਤੇ ਬੈਠੇ ਜ਼ਿਆਦਾ ਹੋਣਾ ਚਾਹੀਦਾ।
ਨਹੀਂ ਹੁੰਦਾ, ਹੁਣ ਅੱਜ ਕੱਲ੍ਹ ਮਾਰਕੀਟ ਡਾਊਨ ਹੈ ਨਾ, ਡਾਊਨ ਚੱਲ ਰਿਹਾ ਜੀ।
ਹੂੰ ਹੂੰ ਸੋ ਇਹ ਸ਼ਾਮ ਲਾਲ ਜੀ ਹੈ ਜੀ ਗੜੀ ਪੁਲ ਤੇ, ਇਹਨਾਂ ਦਾ ਸ਼- ਸ਼ਹਿਦ ਜ਼ਰੂਰ ਟੇਸਟ ਕਰੋ ਤੇ ਫਿਰ ਮੈਂ ਵੀ ਟੇਸਟ ਕਰਕੇ ਅਗਲਾ ਅਗਲਾ ਬਲੌਗ, ਕਿਉਂਕਿ ਆਪਾਂ ਤਾਂ ਆਉਂਦੇ ਜਾਂਦੇ ਰਹੀਦਾ ਇਸ ਰੂਟ ਤੇ, ਆਪਣਾ ਇਲਾਕਾ ਹੈਗਾ, ਅਗਲਾ ਬਲੌਗ ਫਿਰ ਇਹਨਾਂ ਦੀ ਤੁਹਾਨੂੰ ਪੀ ਕੇ ਟੈਸਟਿੰਗ ਪ੍ਰੋਪਰ ਦੱਸਾਂਗੇ ਵੀ ਕੀ ਹੈ।